ਤੁਸੀਂ ਬੜੀਆਂ ਔਂਕੜਾਂ ਝੱਲ ਕੇ ਆਪਣੀ ਜਾਗਦੀ ਜ਼ਮੀਰ ਹੋਣ ਦਾ ਜਿਹੜਾ ਇੱਕ ਪ੍ਰਗਟਾਵਾ ਕੀਤਾ ਕਿ ਤੁਸੀਂ ਬੜੇ ਕਸ਼ਟ ਝੱਲ ਕੇ, ਬੜੇ ਪ੍ਰਸ਼ਾਸਨ ਦੀਆਂ ਰੋਕਾਂ ਦੇ ਬਾਵਜੂਦ ਵੀ ਇੱਥੇ ਵੱਡੀ ਤਾਦਾਦ 'ਚ ਪਹੁੰਚ ਕੇ ਸਾਡਾ ਹੌਸਲਾ ਵਧਾਇਆ ਤੇ ਜੋ ਆਪਾਂ ਪੰਜਾਬ ਨੂੰ ਨਵੀਂ ਦਿਸ਼ਾ ਦੇਣ ਵਾਸਤੇ ਸਾਰੇ ਸੋਚ ਰਹੇ ਸੀ, ਸਾਰੇ ਵਿਦਵਾਨਾਂ ਦੀ ਸਲਾਹ ਲੈ ਰਹੇ ਸੀ, ਤੇ ਉਹ ਜੋ ਪਾਰਟੀ ਤੁਹਾਡੇ ਸਾਹਮਣੇ ਉਹਦਾ ਜੋ ਮਤੇ ਪੜ੍ਹ ਕੇ ਦੱਸੇ ਗਏ ਆ ਕਿ ਅਸੀਂ ਆਪਾਂ ਕਿੱਦਾਂ ਕੰਮ ਕਰਾਂਗੇ, ਕਿੱਦਾਂ ਪੰਜਾਬ ਨੂੰ ਆਪਾਂ ਫਿਰ ਉਹ ਹਿੰਦੁਸਤਾਨ 'ਚ ਵੀ ਪਹਿਲੇ ਨੰਬਰ ਦਾ ਸੂਬਾ ਤੇ ਮੇਰੇ ਖਿਆਲ ਹੈ ਕਿ ਦੁਨੀਆ 'ਚ ਵੀ ਆਪਾਂ ਇੱਕ ਵਧੀਆ ਜੋ ਸਿੱਖ ਸਿਧਾਂਤਾਂ ਦੇ ਅਨੁਸਾਰ ਇਹੋ ਜਿਹਾ ਰਾਜ ਕਿ ਜਿੱਥੇ ਹਰੇਕ ਨੂੰ ਇਨਸਾਫ ਮਿਲ ਸਕੇ, ਸਰਬੱਤ ਦੇ ਭਲੇ ਦਾ ਰਾਜ, ਉਹਦੇ ਵਾਸਤੇ ਆਪਾਂ ਸਾਰੇ ਜਾਣੇ ਕੋਸ਼ਿਸ਼ ਕਰੀਏ। ਜੋ ਜੋ ਇਹ ਹਾਲਾਤ ਜੋ ਇੱਥੇ ਹਿੰਦੁਸਤਾਨ ਦੇ ਜਾਂ ਪੰਜਾਬ ਦੇ ਜਾਂ ਸਿੱਖਾਂ ਦੇ ਅੱਜ ਕੱਲ੍ਹ ਆ, ਉਹ ਸਾਰੇ ਆਪਾਂ ਨੂੰ ਕਿਸੇ ਨੂੰ ਭੁੱਲੇ ਨਹੀਂ ਹੋਏ ਕਿ ਛੋਟੀ ਛੋਟੀ ਗੱਲ ਉੱਤੇ ਵੀ ਪਤਾ ਨਹੀਂ ਕਿਹੜੇ ਕਿਹੜੇ ਪਰਚੇ ਪਾ ਪਾ ਦਿੱਤੇ ਜਾ ਸਕਦੇ ਆ। ਤੇ ਇਹੋ ਜਿਹੇ ਹਾਲਾਤ ਮੇਰਾ ਖਿਆਲ ਹੈ ਕਿ ਆਉਣ ਵਾਲੇ ਸਮੇਂ 'ਚ ਜੋ ਸਾਡੀਆਂ ਨਸਲ ਕੁਸ਼ੀ ਵੱਲ ਵੱਧ ਰਹੀਆਂ ਸਰਕਾਰਾਂ, ਉਹਨਾਂ ਨੂੰ ਰੋਕਣ ਵਾਸਤੇ ਸਾਡੇ ਜੋ ਕਿਸਾਨੀ ਆ ਜਾਂ ਸਾਡੀ ਜਵਾਨੀ ਆ, ਸਾਰੀਆਂ ਚੀਜ਼ਾਂ ਜਿਹੜੀਆਂ ਬੜੀਆਂ ਕਿਸੇ ਪਾਸੇ ਵੀ ਅਸੀਂ ਸੇਫ ਨਹੀਂ। ਸਾਡਾ ਪਾਣੀ, ਸਾਡੀ ਧਰਤੀ, ਸਾਡੀ ਧਰਤੀ ਤੇ ਵੀ ਬੇਲੋੜੇ ਰੋਡ ਕੱਢ ਕੱਢ ਕੇ ਧਰਤੀ ਨੂੰ ਬਰਬਾਦ ਕੀਤਾ ਜਾ ਰਿਹਾ, ਹੋਰ ਸਾਨੂੰ ਸਾਡਾ ਪਾਣੀ ਲੁੱਟ ਕੇ ਧਰਤੀ ਨੂੰ ਬੰਜਰ ਬਣਾਇਆ ਜਾ ਰਿਹਾ। ਇਹ ਸਾਰੀਆਂ ਚੀਜ਼ਾਂ ਦੇ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਪਹਿਰਾ ਦੇਣ ਵਾਸਤੇ ਇਹ ਲੋੜ ਆ ਤੇ ਉਹਦੇ ਵਾਸਤੇ ਆਪਾਂ ਇੱਕ ਇਹ ਪਲੇਟਫਾਰਮ, ਸਾਂਝਾ ਪਲੇਟਫਾਰਮ ਸਾਰਿਆਂ ਦਾ ਇਕੱਠਾ ਬਣਾ ਰਹੇ ਆ ਕਿ ਉਹਦੇ ਤੇ ਆਪਾਂ ਸਾਰੇ ਜਾਣੇ ਰਲ ਮਿਲ ਕੇ ਇਕੱਠੇ ਹੋ ਕੇ ਹੰਬਲਾ ਮਾਰੀਏ ਤੇ ਪੰਜਾਬ ਜੋ ਵਸਦਾ ਗੁਰਾਂ ਦੇ ਨਾਂ ਤੇ, ਉਸ ਉਹੋ ਜਿਹਾ ਪੰਜਾਬ ਜੋ ਸਾਡੇ ਗੁਰੂਆਂ ਦਾ ਸੁਪਨਾ ਸੀਗਾ, ਉਹ ਉਦਾਂ ਦਾ ਬਣਾਉਣ ਦੀ ਕੋਸ਼ਿਸ਼ ਕਰੀਏ। ਇਹ ਕਿਉਂਕਿ ਜਿਹੜਾ ਅੱਜ ਕੱਲ੍ਹ ਇਹ ਇਹ ਮਾਦਾ ਪ੍ਰਸਤੀ ਦਾ ਯੁੱਗ ਆ, ਇੱਥੇ ਹਰੇਕ ਬੰਦਾ ਜ਼ਿਆਦੀਆਂ ਪਤਾ ਨਹੀਂ ਇਕੱਠਾ ਕਰਨਾ ਚਾਹੁੰਦਾ। ਮੇਰਾ ਖਿਆਲ ਉਹ ਚੋਂ ਗੁਰੂ ਦੀ ਸੋਚ ਦੇ ਉਲਟ ਆ ਇਹ ਸਾਰੀਆਂ ਚੀਜ਼ਾਂ। ਪਦਾਰਥਵਾਦ, ਆਪਾਂ ਨੂੰ ਪਦਾਰਥਵਾਦ ਦੀ ਲੋੜ ਆ, ਪਰ ਪਦਾਰਥਵਾਦ ਜਿਹੜਾ ਸਾਡੇ ਅਧਿਆਤਮਵਾਦ ਤੇ ਹਾਵੀ ਨਹੀਂ ਹੋਣਾ ਚਾਹੀਦਾ। ਇਸ ਕਰਕੇ ਆਪਾਂ ਨੂੰ ਗੁਰੂਆਂ ਦੀ ਸੋਚ ਤੇ ਇਸ ਚੀਜ਼ਾਂ ਨੂੰ ਭਾਰੂ ਨਹੀਂ ਹੋਣਾ ਹੋਣ ਦੇਣਾ। ਇਸ ਕਰਕੇ ਆਪਾਂ ਗੁਰੂਆਂ ਦੀ ਸੋਚ ਦੇ ਅਨੁਸਾਰ ਇਹ ਜੋ ਮਾਡਲ ਆਪਾਂ ਨੂੰ ਸਿਰਜ ਕੇ ਦਿੱਤਾ ਜਾ ਰਿਹਾ, ਉਹ ਤੇ ਆਪਾਂ ਕੰਮ ਕਰੀਏ, ਉਹਨੂੰ ਇੱਥੇ ਧਰਤੀ ਤੇ ਲਾਗੂ ਕਰੀਏ ਤੇ ਧਰਤੀ ਨੂੰ ਸਵਰਗ ਬਣਾਈਏ ਕਿ ਤਾਂ ਹੀ ਇਹ ਆਪਾਂ ਸਾਰੇ ਜਾਣੇ ਇਹ ਕੁਦਰਤ ਮੁਖੀ ਮਾਡਲ ਆ। ਇਹਦੇ 'ਚ ਇੱਕ ਇਹ ਹੁਣ ਇਨਸਾਨਾਂ ਦਾ ਹੀ ਨਹੀਂ ਨੁਕਸਾਨ ਕਰ ਰਿਹਾ, ਇਹ ਜਿਹੜਾ ਹੁਣ ਪਸ਼ੂ ਪੰਛੀ ਜੀਵ ਜੰਤੂ ਸਾਰਿਆਂ ਵਾਸਤੇ ਬੜਾ ਘਾਤਕ ਸਮਾਂ ਆ ਗਿਆ, ਬਣਾ ਦਿੱਤਾ ਇਹ ਮਨੁੱਖ ਨੇ। ਇਸ ਕਰਕੇ ਆਪਾਂ ਇਹਨੂੰ ਗੁਰੂ ਦੀ ਸੋਚ ਅਨੁਸਾਰ ਫਿਰ ਆਪਾਂ ਉਹਦੇ ਧਰਮ ਵਾਲੇ ਪਾਸੇ ਚੱਲੀਏ। ਧਰਮ ਦੇ ਆਧਾਰਿਤ ਜੋ ਰਾਜ ਆ, ਧਰ ਧਰਮੀ ਲੋਕਾਂ ਜੋ ਮੀਰੀ ਪੀਰੀ ਦਾ ਸਿਧਾਂਤ ਆ, ਉਹਦੇ ਅਨੁਸਾਰ ਆਪਾਂ ਸਾਰੇ ਜਾਣੇ ਇਹ ਉਹਨਾਂ ਚੀਜ਼ਾਂ ਨੂੰ ਲਾਗੂ ਕਰੀਏ ਤੇ ਮੇਰਾ ਖਿਆਲ ਹੈ ਕਿ ਅਸੀਂ ਬਹੁਤ ਜਲਦੀ ਸਫਲ ਹੋ ਸਕਦੇ ਹਾਂ। ਸਾਡੀ ਨੌਜਵਾਨੀ ਨਸ਼ਿਆਂ ਤੋਂ ਬਚ ਸਕਦੀ ਆ, ਅਸੀਂ ਜੋ ਬੇਲੋੜੀਆਂ ਜ਼ਹਿਰਾਂ ਖੇਤੀ 'ਚ ਪਾ ਰਹੇ ਹਾਂ, ਉਹਨਾਂ ਨੂੰ ਵੀ ਬਚਾ ਕੇ ਆਪਣੀ ਜਿਹੜੇ ਹੁਣ ਆਪਣੇ ਹੌਸਪੀਟਲ ਭਰੇ ਪਏ ਆ, ਬਿਮਾਰੀਆਂ ਨਾਲ ਅਸੀਂ ਜੂਝ ਰਹੇ ਹਾਂ, ਇਹ ਸਾਰੀਆਂ ਚੀਜ਼ਾਂ ਚੋਂ ਨਿਕਲਣ ਵਾਸਤੇ ਆਪਾਂ ਨੂੰ ਗੁਰੂ ਪੰਥ ਦੇ ਸਿਧਾਂਤ ਜਿਹੜੇ ਦਿੱਤੇ ਆ ਉਹ 'ਤੇ ਕੰਮ ਕਰੀਏ। ਜੋ ਆਪਾਂ ਇਹ ਮਾਡਲ ਇਹ ਅਪਣਾਉਣ ਜਾ ਰਹੇ ਹਾਂ ਜਾਂ ਇਹਦੀ ਸ਼ੁਰੂਆਤ ਕਰਨ ਜਾ ਰਹੇ ਹਾਂ, ਅੱਜ ਕਰ ਦਿੱਤੀ ਆਪਾਂ, ਉਹਦੇ ਵਾਸਤੇ ਆਪਾਂ ਸਾਰੇ ਜਣੇ ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਲੋੜ ਆ। ਤੇ ਤੁਹਾਨੂੰ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਤੁਸੀਂ ਇਸ ਮੁਹਿੰਮ ਦਾ, ਇਸ ਜਥੇਬੰਦੀ ਦਾ, ਇਸ ਪਾਰਟੀ ਦਾ ਹਿੱਸਾ ਬਣੋ ਤੇ ਆਪਾਂ ਸਾਰੇ ਜਣੇ ਜਲਦੀ ਤੋਂ ਜਲਦੀ ਇਹਨੂੰ ਮੁਕੰਮਲ ਕਰਕੇ ਤੇ ਆਪਾਂ ਅਗਲੀ ਕਾਰਵਾਈਆਂ ਆਰੰਭੀਏ, ਤੇ ਜਿਹਦੇ ਨਾਲ ਆਪਾਂ ਇਹ ਨਸ਼ਿਆਂ ਨੂੰ ਵੀ ਠੱਲ ਪਾਈਏ, ਜੋ ਹੋਰ ਜੋ ਵੀ ਜ਼ੁਲਮ ਆ ਉਹਦੇ ਵਾਸਤੇ ਆਪਾਂ ਅੱਗੇ ਨੂੰ ਕਦਮ ਵਧਾਈਏ, ਤੇ ਤਾਂ ਕਿ ਜੋ ਸਾਡੀ ਨੌਜਵਾਨੀ, ਜੋ ਸਾਡੀ ਕਿਸਾਨੀ, ਸਾਰਿਆਂ ਨੂੰ ਬਚਾ ਸਕੀਏ। ਇਹਦੇ ਵਾਸਤੇ ਇੱਕ ਇਹ ਜੋ ਇਸ ਪਾਰਟੀ ਨਾਲ ਜੁੜਨ ਵਾਸਤੇ ਇੱਕ ਮੈਂਬਰਸ਼ਿਪ ਫਾਰਮ ਆ, ਉਹ ਜਿਹੜਾ ਵੀ ਕੋਈ ਸਿਰਦ ਪੰਜਾਬ ਦਾ ਪੰਥ ਨਾਲ ਪਿਆਰ ਕਰਨ ਵਾਲਾ ਸੱਜਣ ਆ, ਉਹ ਇਹਨੂੰ ਇਹਦੇ ਨਾਲ ਜੁੜ ਸਕਦਾ ਹੈ, ਉਹ ਇਹ ਫਾਰਮ ਭਰ ਸਕਦਾ। ਇਹ ਫਾਰਮ ਭਰ ਕੇ ਵੱਧ ਤੋਂ ਵੱਧ ਆਪਾਂ ਤੁਸੀਂ ਇਹਦੇ ਇਸ ਮੁਹਿੰਮ ਦਾ ਹਿੱਸਾ ਬਣੋ ਤੇ ਆਪਾਂ ਪੰਜਾਬ ਨੂੰ, ਪੰਥ ਨੂੰ ਬਚਾ ਸਕੀਏ, ਚੜ੍ਹਦੀ ਕਲਾ ਚ ਲਿਜਾ ਸਕੀਏ। ਇੰਨੀਆਂ ਬੇਨਤੀਆਂ ਕਰਦੇ ਮੈਂ ਤੁਹਾਡਾ ਫੇਰ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਤੁਸੀਂ ਬਹੁਤ ਵੱਡਾ ਸਹਿਯੋਗ ਦਿੱਤਾ। ਤੇ ਤੇ ਇਹਦੇ ਨਾਲ ਕਿਉਂਕਿ ਪਾਰਟੀ ਜਿਹੜੀ ਆਪਾਂ ਚਲਾਉਣੀ, ਆਪਾਂ ਲੋਕਾਂ ਦੇ ਸਹਿਯੋਗ ਨਾਲ ਚਲਾਉਣੀ, ਨਾ ਕਿ ਧਨਾਢਾਂ ਕੋਲੋਂ ਪੈਸੇ ਲੈ ਕੇ ਚਲਾਉਣੀਆਂ ਤੇ ਮੁੜ ਕੇ ਜਾਂ ਟਿਕਟਾਂ ਵੇਚਣੀਆਂ ਜਾਂ ਇਹੋ ਜਿਹਾ ਕਰਨਾ। ਆਪਾਂ ਇਹ ਜਿਹੜੇ ਜਿਹੜੀ ਮੈਂਬਰਸ਼ਿਪ ਹੈ ਦੀ, ਇਹਦੀ ਵੀਹ ਰੁਪਈਏ ਮੈਂਬਰਸ਼ਿਪ ਆ, ਤੇ ਵੀਹ ਰੁਪਈਏ ਮੇਰਾ ਖਿਆਲ ਹੈ ਕਿ ਕੋਈ ਜ਼ਿਆਦਾ ਨਹੀਂ ਹੁੰਦੇ, ਤੇ ਜੇ ਸਾਰੇ ਜਣੇ ਆਪਾਂ ਵੀਹ ਵੀਹ ਰੁਪਈਏ ਇਹ ਮੈਂਬਰਸ਼ਿਪ ਦੇ ਨਾਲ ਆਪਾਂ ਪਾਰਟੀ। ਦੂਸਰਾ ਇੱਕ ਇਹ ਕਿਤਾਬ ਆ ਸਰਦਾਰ ਬਲਜੀਤ ਸਿੰਘ ਖਾਲਸਾ ਹੋਣਾਂ ਦੀ, ਤੋਂ ਜੋ ਜੋ ਇਹ ਕਿਤਾਬ ਦਾ ਟਾਈਟਲ ਹੈ ਹਿੰਸਕ ਹਿੰਦੂ ਭੀੜਾਂ, ਜੋ ਕਿ ਚੁਰਾਸੀ ਚ ਵਾਪਰਿਆ, ਹੋਰ ਵੀ ਕਈ ਵਾਰਾਂ ਇਹੋ ਜਿਹੀਆਂ ਹਾਲਾਤ ਪੈਦਾ ਕੀਤੇ ਜਾ ਰਹੇ ਆ ਕਿ ਜਿੱਥੇ ਵੀ ਕਿ ਉਹਨਾਂ ਦਾ ਇਹ ਜ਼ੋਰ ਪੈਂਦਾ, ਉਹ ਇਹੋ ਜਿਹੀਆਂ ਚੀਜ਼ਾਂ ਬਹੁਤ ਇਹ ਹੋ ਰਹੀਆਂ, ਤੇ ਇਸ ਕਰਕੇ ਉਹਨਾਂ ਨੇ ਇਹ ਇੱਕ ਇਹ ਕਿਤਾਬ ਲਿਖੀ ਆ। ਇਹ ਕਿਤਾਬ ਵੀ ਤੁਸੀਂ ਸਾਰੇ ਜਾਣੇ ਪੜ੍ਹੋ ਤੇ ਇਹਦੇ ਚ ਕੀ ਆ ਉਹ ਉਹਨੂੰ ਸਮਝੋ, ਤੇ ਅੱਗੇ ਤੋਂ ਇਹ ਇਹਨਾਂ ਚੀਜ਼ਾਂ ਵਾਸਤੇ ਆਪਾਂ ਕਿੱਦਾਂ ਇਹਨਾਂ ਚੀਜ਼ਾਂ ਦਾ ਮੁਕਾਬਲਾ ਕਰ ਸਕਦੇ ਹਾਂ ਕਿ ਇਹ ਜੋ ਇਹੋ ਜਿਹੇ ਹਾਲਾਤ ਆਪਾਂ ਇਹੋ ਜਿਹਾ ਸਿਸਟਮ ਦਈਏ ਕਿ ਇਹੋ ਜਿਹੇ ਹਾਲਾਤ ਨਾ ਹੋਣ ਕਿ ਕਿਸੇ ਦਾ ਕੋਈ ਵੀ ਕਿਸੇ ਦਾ ਨੁਕਸਾਨ ਕਰ ਸਕੇ। ਆਪਾਂ ਸਰਬੱਤ ਦੇ ਭਲੇ ਦੀ ਗੱਲ ਹੈ ਕਿ ਸਾਰੇ ਧਰਮਾਂ ਦੀ ਜਾਤ ਪਾਤ ਤੋਂ ਜਾਤ ਪਾਤ ਤੋਂ ਜਿਹੜਾ ਰਹਿਤ ਸਮਾਜ ਦੀ ਸਿਰਜਣਾ, ਨਸ਼ੇ ਤੋਂ ਮੁਕਤ ਸਮਾਜ ਦੀ ਸਿਰਜਣਾ ਵਾਸਤੇ ਅੱਗੇ ਵਧੀਏ ਤੇ ਆਪਸੀ ਜਿਹੜਾ ਧਰਮਾਂ ਦਾ ਟਕਰਾਅ ਆ, ਉਹ ਤੋਂ ਵੀ ਜਿਹੜਾ ਗੁਰੂ ਮਹਾਰਾਜ ਦਾ ਜਿਹੜਾ ਹੈਗਾ ਸਿਧਾਂਤ ਕਿ ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨਾਈ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਨਾਲ ਕੋਈ ਵਿਰੋਧ ਨਹੀਂ। ਸਾਡਾ ਤੇ ਵਿਰੋਧ ਹੈ ਜ਼ੁਲਮ ਨਾਲ। ਜਿਹੜੀ ਵੀ ਕੋਈ ਜ਼ੁਲਮੀ ਧਿਰ ਆ, ਉਹਦੇ ਖਿਲਾਫ ਸਿੱਖ ਹਮੇਸ਼ਾ ਲੜਦਾ ਆ ਤੇ ਲੜਦਾ ਰਹੇਗਾ, ਕਿਉਂਕਿ ਗੁਰੂ ਸਾਹਿਬ ਦੀ ਬਖਸ਼ਿਸ਼ ਆ ਸਿੱਖਾਂ ਤੇ। ਇਸ ਕਰਕੇ ਸਾਡੇ ਤੇ ਕਿੰਨੇ ਵੀ ਜ਼ੁਲਮ ਹੋ ਰਹੇ ਆ ਜਾਂ ਕੰਮ ਸਰਕਾਰਾਂ ਕਰ ਰਹੀਆਂ, ਆਪਾਂ ਸਾਰੇ ਜਾਣੇ ਪਹਿਲਾਂ ਵੀ ਡਟ ਕੇ ਜਵਾਬ ਦਿੰਦੇ ਰਹੇ ਆ ਤੇ ਆਉਣ ਵਾਲੇ ਸਮੇਂ 'ਚ ਵੀ ਆਪਾਂ ਇਹ ਜਵਾਬ ਇਹ ਦਿੱਤਾ ਜਾਊਗਾ। ਤੇ ਇਸ ਕਰਕੇ ਲੜਾਈ ਸਾਡੀ ਜਿਹੜੀ ਆ ਜ਼ੁਲਮ ਦੇ ਖਿਲਾਫ ਹੈ, ਨਾ ਕਿ ਕਿਸੇ ਫਿਰਕੇ, ਕਿਸੇ ਜਾਤ ਮਜ਼ਹਬ ਦੇ ਖਿਲਾਫ ਆ। ਇਸ ਕਰਕੇ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਜੇ ਕੋਈ ਭੁੱਲ ਚੁੱਕ ਹੋਏਗੀ, ਮਾਫੀ ਚਾਹੁੰਦੇ ਆ। ਤੇ ਜਾਣ ਲੱਗਿਆਂ ਵੀ ਤੁਹਾਡੇ ਚਰਨਾਂ 'ਚ ਮੇਰੀ ਅਪੀਲ ਆ ਕਿ ਬੜੇ ਸਹਿਜ ਨਾਲ ਜਾਣਾ, ਰਸਤੇ 'ਚ ਬਹੁਤੀ ਕਾਹਲੀ ਨਹੀਂ ਕਰਨੀ, ਕਿਉਂਕਿ ਜਦੋਂ ਜ਼ਿਆਦਾ ਨਿਕਲਦੇ ਆ ਤੇ ਕਿਤੇ ਵੇਲੇ ਕੋਈ ਐਕਸੀਡੈਂਟ, ਕੋਈ ਇਹੋ ਜਿਹੀਆਂ ਚੀਜ਼ਾਂ ਹੋਣ ਦਾ ਖਤਰਾ ਹੁੰਦਾ। ਤੇ ਇਸ ਕਰਕੇ ਤੁਹਾਡਾ ਬਹੁਤ ਤਹਿ ਦਿਲ ਧੰਨਵਾਦ।